ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪਿਛਲੇ ਕਈ ਮਹੀਨਿਆਂ ਤੋਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀਆਂ ਪੰਜਾਬ ਫੇਰੀਆਂ ਅਣਗੌਲੀਆਂ ਨਹੀਂ ਗਈਆਂ ਹਨ, ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਹਨ, ਵਿਰੋਧੀ ਸਿਆਸੀ ਪਾਰਟੀਆਂ ਵਿੱਚ ਵੀ ਅਤੇ ਪੰਜਾਬ ਭਾਜਪਾ ਦੇ ਅੰਦਰੂਨੀ ਹਲਕਿਆਂ ਦੇ ਅੰਦਰ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਕਾਫੀ ਦੇਰ ਪਹਿਲਾਂ ਹੀ ਪੰਜਾਬ ਦੇ ਸਿਆਸੀ ਮਾਹੌਲ ਵਿੱਚ, ਚਾਹੇ ਉਹ ਧਾਰਮਿਕ ਸਥਾਨਾਂ ਤੇ ਫੇਰੀ ਹੋਵੇ, ਸਿਆਸੀ ਰੈਲੀਆਂ ਹੋਣ, ਜ਼ਿਮਣੀ ਚੋਣਾਂ ਦੇ ਵਿੱਚ ਪ੍ਰਚਾਰ ਹੋਵੇ ਤੇ ਜਾਂ ਫਿਰ ਹੋਰਨਾਂ ਪਾਰਟੀਆਂ ਦੇ ਆਗੂਆਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਕਰਨਾ ਹੋਵੇ, ਸੈਣੀ ਦਾ ਹੀ ਜਾਣਿਆ ਪਛਾਣਿਆ ਚਿਹਰਾ ਦਿਖਾਈ ਦਿੰਦਾ ਹੈ। ਸੈਣੀ ਦੀ ਇਹ ਨਿਰੰਤਰ ਸ਼ਮੂਲੀਅਤ ਸਾਫ਼-ਸਾਫ਼ ਸੰਗਠਨਾਤਮਕ ਰਣਨੀਤੀ ਵੱਲ ਇਸ਼ਾਰਾ ਕਰਦੀ ਹੈ। ਸੂਬੇ ਦੇ ਵਿੱਚ ਭਾਜਪਾ ਦੇ ਜਨ ਆਧਾਰ ਨੂੰ ਮਜ਼ਬੂਤ ਕਰਨਾ, ਜਿੱਥੇ ਪਾਰਟੀ ਰਵਾਇਤੀ ਤੌਰ ਤੇ ਕਮਜ਼ੋਰ ਹੀ ਰਹੀ ਹੈ, ਅਤੇ ਨਾਲ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿਹਾਰਿਕ ਵਿਕਲਪ ਵਜੋਂ ਹਰਿਆਣਾ ਮਾਡਲ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨਾ। 14 ਜਨਵਰੀ ਨੂੰ ਮਾਘੀ ਮੇਲੇ ਦੌਰਾਨ ਜਦੋਂ ਭਾਜਪਾ ਦੀ ਪਲੇਠੀ ਸਿਆਸੀ ਕਾਨਫਰੰਸ ਸੀ, ਤਾਂ ਕੇਂਦਰੀ ਰੇਲਵੇ ਮੰਤਰੀ ਰਵਨੀਤ ਬਿੱਟੂ ਨੇ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਕਿਹਾ ਸੀ ਕਿ ਹਰਿਆਣਾ ਦੇ ਲੋਕ ਇਸ ਗੱਲ ਤੇ ਨਾਰਾਜ਼ ਹੋ ਸਕਦੇ ਹਨ ਕਿ ਉਹਨਾਂ ਦਾ ਮੁੱਖ ਮੰਤਰੀ ਜ਼ਿਆਦਾਤਰ ਪੰਜਾਬ ਦੇ ਵਿੱਚ ਹੀ ਦੇਖਿਆ ਜਾਂਦਾ ਹੈ, ਜ਼ਿਆਦਾ ਸਮਾਂ ਪੰਜਾਬ ਦੇ ਵਿੱਚ ਹੀ ਬਿਤਾ ਰਿਹਾ ਹੈ, ਪਰ ਹਰਿਆਣਾ ਸਮਝਦਾ ਹੈ ਕਿ ਪੰਜਾਬ ਨੂੰ ਇਸ ਸਮੇਂ ਮੱਲਮ ਦੀ ਲੋੜ ਹੈ। ਹਰਿਆਣਾ ਸਾਡਾ ਛੋਟਾ ਭਰਾ ਹੈ ਅਤੇ ਛੋਟੇ ਭਰਾ ਕਦੇ ਵੀ ਵੱਡੇ ਭਰਾ ਦੇ ਨਾਲ ਨਾਰਾਜ਼ ਨਹੀਂ ਹੁੰਦੇ। ਬਿੱਟੂ ਦੇ ਇਸ ਭਾਸ਼ਣ ਨੇ ਭੀੜ ਦੇ ਵਿੱਚ ਹਾਸਾ ਠੱਠਾ ਵੀ ਹੋਇਆ ਤੇ ਤਾੜੀਆਂ ਵੀ ਖੂਬ ਵੱਜੀਆਂ। ਇਸ ਤੋਂ ਬਾਅਦ ਬਾਕੀ ਬੁਲਾਰੇ, ਚਾਹੇ ਉਹ tarunchugh ਹੋਣ ਭਾਜਪਾ ਦੇ ਕੌਮੀ ਜਨਰਲ ਸਕੱਤਰ ਤੇ ਜਾਂ ਫਿਰ ਸੁਨੀਲ ਜਾਖੜ ਹੋਣ ਭਾਜਪਾ ਦੇ ਸੂਬਾ ਪ੍ਰਧਾਨ, ਸਾਰਿਆਂ ਨੇ ਹੀ ਆਪਣੇ ਭਾਸ਼ਣਾਂ ਦੇ ਵਿੱਚ ਸੈਣੀ ਦੇ ਪੰਜਾਬ ਦੌਰਿਆਂ ਨੂੰ ਮਾਨਤਾ ਵੀ ਦਿੱਤੀ। ਹੁਣ ਸੈਣੀ ਦੇ ਪੰਜਾਬ ਦੌਰੇ ਸਿਆਸੀ ਸੁਨੇਹੇ ਦੇ ਨਾਲ-ਨਾਲ ਪ੍ਰਤੀਕਵਾਦ ਵੀ ਹੁੰਦੇ ਹਨ, ਸਿੰਬੋਲਿਜ਼ਮ ਵੀ ਭਰੀ ਪਈ ਹੁੰਦੀ ਹੈ। ਜ਼ਿਆਦਾਤਰ ਸਿਰ ਤੇ ਪੱਗ ਬੰਨ੍ਹੀ ਹੁੰਦੀ ਹੈ ਔਰ ਇਸ ਭਾਵ ਨੂੰ ਭਾਜਪਾ ਦੇ ਨੇਤਾ ਤੇ ਆਮ ਜਨਤਾ ਵੱਲੋਂ ਵੀ ਸਰਾਹਿਆ ਗਿਆ ਹੈ। ਹਰਿਆਣਾ ਦਾ ਮੁੱਖ ਮੰਤਰੀ ਜਦੋਂ ਇਕੱਠ ਨੂੰ ਸੰਬੋਧਨ ਕਰਦਾ ਹੈ ਤਾਂ ਪੰਜਾਬੀ ਵਿੱਚ ਕਰਦਾ ਹੈ, ਕਿਤੇ-ਕਿਤੇ ਹਿੰਦੀ ਦੀ ਵਰਤੋਂ ਵੀ ਹੁੰਦੀ ਹੈ ਆਪਣੇ ਹਰਿਆਣਵੀ ਲਹਿਜ਼ੇ ਦੇ ਵਿੱਚ। ਪਿੱਛੇ ਜਿਹੇ ਤਾਂ ਸੈਣੀ ਨੇ ਆਪਣੇ ਭਾਸ਼ਣਾਂ ਦੇ ਵਿੱਚ ਹਾਸਾ ਤੇ ਤੰਜ ਵੀ ਸ਼ਾਮਲ ਕਰਨਾ ਸ਼ੁਰੂ ਕਰ ਦਿੱਤਾ ਹੈ, ਖਾਸ ਕਰ ਉਦੋਂ ਜਦੋਂ ਨਿਸ਼ਾਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਹੋਣ। ਇਹਨਾਂ ਭਾਸ਼ਣਾਂ ਵਿਚਲੇ ਤੰਜ ਦੀਆਂ ਰੀਲਾਂ ਵੀ ਸੋਸ਼ਲ ਮੀਡੀਆ ਤੇ ਚਲਾਈਆਂ ਜਾ ਰਹੀਆਂ ਹਨ। ਇਸ ਪ੍ਰਚਾਰ ਨੂੰ ਡਿਜੀਟਲ ਤੜਕਾ ਲਗਾਇਆ ਜਾ ਰਿਹਾ ਹੈ।
31 ਜੁਲਾਈ 2025 ਨੂੰ ਨਾਇਬ ਸੈਣੀ ਸੁਨਾਮ ਪਹੁੰਚਦੇ ਹਨ, ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਸ਼ਰਧਾ ਦੇ ਫੁੱਲ ਭੇਂਟ ਕਰਨ। ਉੱਥੇ ਆਮ ਲੋਕਾਂ ਨੂੰ ਵੀ ਮਿਲਦੇ ਨੇ, ਸ਼ਹੀਦ ਪਰਿਵਾਰ ਦੇ ਜਿਹੜੇ ਵਾਰਿਸ ਨੇ ਉਹਨਾਂ ਨੂੰ ਵੀ ਮਿਲਦੇ ਨੇ ਤੇ ਪਾਰਟੀ ਦੇ ਵਰਕਰਾਂ ਨਾਲ ਵੀ ਤਾਲਮੇਲ ਬਿਠਾਉਂਦੇ ਦੇਖੇ ਜਾਂਦੇ ਨੇ। ਸ਼ਹੀਦ ਊਧਮ ਸਿੰਘ ਕੰਬੋਜ ਬਰਾਦਰੀ ਨੂੰ ਬਿਲੋਂਗ ਕਰਦੇ ਸੀ, ਕੰਬੋਜ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਸੀ, ਜਿਹੜੀ ਕਿ OBC ਸ਼੍ਰੇਣੀ ਦੇ ਵਿੱਚ ਆਉਂਦੀ ਹੈ ਤੇ ਸੈਣੀ ਸਮਾਜ ਵੀ OBC ਦਾ ਹੀ ਹਿੱਸਾ ਹੈ। ਇਹਨਾਂ ਕਾਰਨਾਂ ਕਰਕੇ ਹੀ ਇਹ ਫੇਰੀ ਸਮਾਜਿਕ ਤੇ ਸਿਆਸੀ ਮਾਅਨਿਆਂ ਦੇ ਨਾਲ ਭਰਪੂਰ ਸੀ। ਪਿਛਲੇ 6 ਮਹੀਨਿਆਂ ਦੇ ਵਿੱਚ ਨਾਇਬ ਸਿੰਘ ਸੈਣੀ ਨੇ ਪੰਜਾਬ ਦੇ ਵਿੱਚ ਕਈ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕੀਤੀ ਹੈ। ਜਿਮਨੀ ਚੋਣਾਂ ਦੇ ਵਿੱਚ ਪ੍ਰਚਾਰ ਵੀ ਕੀਤਾ ਹੈ। ਜੂਨ ਮਹੀਨੇ ਦੇ ਵਿੱਚ ਲੁਧਿਆਣਾ ਪੱਛਮੀ ਜਿਮਨੀ ਚੋਣ ਸੀ ਜਾਂ ਫਿਰ ਨਵੰਬਰ ਮਹੀਨੇ ਦੇ ਵਿੱਚ ਤਰਨਤਾਰਨ ਦੀ ਜਿਮਨੀ ਚੋਣ ਹੋਵੇ, ਸਾਰੀਆਂ ਹੀ ਜਿਮਨੀ ਚੋਣਾਂ ਦੇ ਵਿੱਚ ਉਹ ਪ੍ਰਚਾਰ ਕਰਦੇ ਦੇਖੇ ਗਏ। 26 ਦਸੰਬਰ 2025 ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਵੀ ਸੈਣੀ ਪਹੁੰਚੇ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਤੇ ਵੀਰ ਬਾਲ ਦਿਵਸ ਦੇ ਕਈ ਪ੍ਰੋਗਰਾਮਾਂ ਦੇ ਵਿੱਚ ਵੀ ਉਹ ਸ਼ਾਮਲ ਹੋਏ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਜਦਾ ਵੀ ਕੀਤਾ। ਇਸੇ ਸਾਲ ਜਨਵਰੀ ਮਹੀਨੇ ਲੁਧਿਆਣਾ ਜ਼ਿਲ੍ਹੇ ਦੇ ਸੰਤ ਕਬੀਰ ਕੁਟੀਰ ਦੇ ਵਿੱਚ ਨਿਹੰਗ ਸਿੰਘਾਂ ਦੇ ਇੱਕ ਇਕੱਠ ਨੂੰ ਵੀ ਸੰਬੋਧਨ ਕੀਤਾ। ਨੌਜਵਾਨਾਂ ਨੂੰ ਸਿੱਖ ਇਤਿਹਾਸ ਤੇ ਕਦਰਾਂ ਕੀਮਤਾਂ ਤੋਂ ਪ੍ਰੇਰਣਾ ਲੈਣ ਦੇ ਲਈ ਕਿਹਾ। 11 ਜਨਵਰੀ ਨੂੰ ਮਾਛੀਵਾੜਾ ਵਿਖੇ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਮੱਥਾ ਟੇਕਿਆ, ਨਾਲ ਹੀ ਲੁਧਿਆਣਾ ਦੇ ਸ਼੍ਰੀ ਮੁਕਤੇਸ਼ਵਰ ਸ਼ਿਵ ਮੰਦਿਰ ਦੇ ਦਰਸ਼ਨ ਵੀ ਕੀਤੇ। ਉਸੇ ਹੀ ਦਿਨ ਸਮਰਾਲਾ ਵਿਖੇ ਵਿਕਸਿਤ ਭਾਰਤ ਜੀ ਰਾਮ ਜੀ ਦੇ ਹੱਕ ਦੇ ਵਿੱਚ ਇੱਕ ਰੈਲੀ ਵੀ ਸੰਬੋਧਨ ਕੀਤੀ। ਇਹ ਪ੍ਰੋਗਰਾਮ ਵੀ ਭਾਜਪਾ ਵੱਲੋਂ ਰੱਖਿਆ ਗਿਆ ਸੀ। 14 ਜਨਵਰੀ ਨੂੰ ਤਾਂ ਮਾਘੀ ਮੇਲੇ ਦੀ ਕਾਨਫਰੰਸ ਤੇ ਮੁੱਖ ਬੁਲਾਰੇ ਸੈਣੀ ਸੀ ਹੀ, ਜਿਸ ਤੋਂ ਵੀ ਭਾਜਪਾ ਦੇ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦੀ ਕੇਂਦਰੀ ਭੂਮਿਕਾ ਦਾ ਅਹਿਸਾਸ ਹੁੰਦਾ ਹੀ ਹੈ। ਆਪਣੀਆਂ ਸਾਰੀਆਂ ਫੇਰੀਆਂ ਦੇ ਵਿੱਚ ਸੈਣੀ ਦੇ ਨਿਸ਼ਾਨੇ ਤੇ ਆਪ ਸਰਕਾਰ ਹੀ ਹੁੰਦੀ ਹੈ। ਕਦੇ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਨੂੰ ਲੈ ਕੇ, ਕਦੇ ਵਿੱਤੀ ਹਾਲਾਤਾਂ ਨੂੰ ਅਤੇ ਕਦੇ ਪ੍ਰਸ਼ਾਸਨ, ਇਹਨਾਂ ਮੁੱਦਿਆਂ ਤੇ ਹੀ ਉਹਨਾਂ ਵੱਲੋਂ ਤੰਜ ਕਸੇ ਜਾਂਦੇ ਹਨ ਤੇ ਨਾਲ ਹੀ ਭਾਜਪਾ ਪੰਜਾਬ ਦੇ ਵਿੱਚ ਬਦਲ ਹੋ ਸਕਦੀ ਹੈ, ਇਸ ਦਾ ਜ਼ਿਕਰ ਵੀ ਉਹਨਾਂ ਵੱਲੋਂ ਕੀਤਾ ਜਾਂਦਾ ਹੈ। 16 ਜਨਵਰੀ ਨੂੰ ਚੰਡੀਗੜ੍ਹ ਵਿਖੇ ਪਾਰਟੀ ਦੇ ਪੰਜਾਬ ਹੈੱਡਕੁਆਰਟਰ ਦੇ ਵਿੱਚ ਜਗਮੀਤ ਬਰਾੜ, ਉਹਨਾਂ ਦੇ ਭਰਾ ਰਿਪਜੀਤ ਬਰਾੜ, ਚਰਨਜੀਤ ਬਰਾੜ ਤੇ ਮੁੱਖ ਮੰਤਰੀ ਦੇ OSD ਰਹੇ ਓਂਕਾਰ ਸਿੰਘ ਨੂੰ ਉਹ ਵੀ ਸੈਣੀ ਵੱਲੋਂ ਹੀ ਸ਼ਾਮਲ ਕਰਾਇਆ ਗਿਆ ਸੀ। ਤੇ 23 ਜਨਵਰੀ ਨੂੰ ਸਾਹਨੇਵਾਲ ਹਲਕੇ ਦੇ ਭੈਣੀ ਸਾਹਿਬ ਵਿਖੇ ਉਹ ਪਹੁੰਚ ਜਾਂਦੇ ਨੇ, ਨਿਰੰਕਾਰੀ ਸਮਾਜ ਦੇ ਸੰਸਥਾਪਕ ਸਤਿਗੁਰੂ ਰਾਮ ਸਿੰਘ ਦੇ ਜਨਮ ਦਿਹਾੜੇ ਤੇ ਮੱਥਾ ਟੇਕਣ ਦੇ ਲਈ। ਤੇ ਉੱਥੇ ਹੀ ਉਹ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਨਾਮ ਤੇ ਇੱਕ ਚੇਅਰ ਸਥਾਪਿਤ ਕਰਨ ਦਾ ਵਾਅਦਾ ਵੀ ਕਰਦੇ ਹਨ।
ਵਾਰ-ਵਾਰ ਨਾਇਬ ਸਿੰਘ ਸੈਣੀ ਆਪਣੇ ਭਾਸ਼ਣਾਂ ਦੇ ਵਿੱਚ ਹਰਿਆਣਾ ਮਾਡਲ ਦਾ ਜ਼ਿਕਰ ਵੀ ਕਰਦੇ ਹਨ। 24 ਫਸਲਾਂ ਦੇ ਉੱਤੇ MSP ਦਿੱਤੀ ਜਾਂਦੀ ਹੈ। 217 ਚੋਣ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ 53 ਪੂਰੇ ਵੀ ਕਰ ਲਏ ਗਏ ਹਨ। ਇਸ ਵਿੱਤੀ ਵਰ੍ਹੇ ਦੇ ਅੰਤ ਤੱਕ ਖਤਮ ਹੁੰਦੇ ਹੁੰਦੇ 163 ਵਾਅਦੇ ਪੂਰੇ ਕਰ ਦਿਆਂਗੇ, ਇਹ ਜ਼ਿਕਰ ਵੀ ਹੁੰਦਾ ਹੈ। ਡਬਲ ਇੰਜਨ ਸਰਕਾਰ ਦਾ ਪੰਜਾਬ ਨੂੰ ਕੀ ਫਾਇਦਾ ਹੋ ਸਕਦਾ ਹੈ, ਇਹ ਗਿਣਵਾਉਣਾ ਵੀ ਉਹ ਨਹੀਂ ਭੁੱਲਦੇ। ਪੰਜਾਬ ਤੇ ਹਰਿਆਣਾ ਦੇ ਖੂਨ ਦੇ ਰਿਸ਼ਤੇ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ। ਭਗਵੰਤ ਮਾਨ ਤੇ ਕੇਜਰੀਵਾਲ ਦਾ ਮਜ਼ਾਕ ਵੀ ਉਡਾਇਆ ਜਾਂਦਾ ਹੈ। ਪਿੱਛੇ ਜਿਹੇ ਇਹ ਵੀ ਕਹਿੰਦੇ ਸੁਣੇ ਗਏ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦਾ ਹੈ ਕਿ ਮੈਂ ਹੜ੍ਹਾਂ ਦੇ ਨੁਕਸਾਨ ਦਾ ਮੁਆਵਜ਼ਾ 20,000 ਰੁਪਏ ਪ੍ਰਤੀ ਏਕੜ ਦਿੱਤਾ ਤੇ ਗੁਜਰਾਤ ਦੇ ਵਿੱਚ ਕੇਜਰੀਵਾਲ ਜਾ ਕੇ ਕਹਿੰਦਾ ਹੈ ਕਿ ਪੰਜਾਬ 'ਚ ਅਸੀਂ 50,000 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ। ਜਿਹੜਾ 30,000 ਦਾ ਫਰਕ ਹੈ, ਉਹ 30,000 ਕਿੱਧਰ ਗਿਆ, ਕਿਸੇ ਨੂੰ ਪਤਾ ਨਹੀਂ ਚੱਲਦਾ। ਲੇਕਿਨ ਜਿੱਥੇ ਨਾਇਬ ਸਿੰਘ ਸੈਣੀ ਦੇ ਭਾਜਪਾ ਦੇ ਲਈ ਪ੍ਰਚਾਰ ਕਰਨ ਦੇ ਵਿੱਚ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੇ ਦੌਰਿਆਂ ਦਾ ਭਾਜਪਾ ਨੂੰ ਫਾਇਦਾ ਵੀ ਹੋ ਰਿਹਾ ਹੈ। ਇਹ ਕਿਹਾ ਜਾ ਰਿਹਾ ਹੈ ਕਿ OBC ਵੋਟਾਂ ਨੂੰ ਸੰਯੋਜਿਤ ਕਰਨ ਦੇ ਲਈ ਜਾਂ ਭਾਜਪਾ ਵੱਲ ਇਕੱਤਰਿਤ ਕਰਨ ਦੇ ਲਈ ਸੈਣੀ ਕਾਫੀ ਫਾਇਦਾ ਪਹੁੰਚਾ ਰਹੇ ਨੇ। ਵੱਖ-ਵੱਖ ਲੀਡਰਾਂ ਨੂੰ, ਆਗੂਆਂ ਨੂੰ, ਵੱਡੇ ਆਗੂਆਂ ਨੂੰ ਸ਼ਾਮਲ ਕਰਨ ਸਮੇਂ ਵੀ ਉਹ ਪੰਜਾਬ ਦੇ ਵਿੱਚ ਹੀ ਹੁੰਦੇ ਨੇ। ਉਹਨਾਂ ਵੱਲੋਂ ਇੱਕ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਇਸ ਦਾ ਭਾਜਪਾ ਨੂੰ ਫਾਇਦਾ ਹੁੰਦਾ ਵੀ ਦਿਖ ਰਿਹਾ ਹੈ, ਪਰ ਕਿਤੇ ਨਾ ਕਿਤੇ ਇਸ ਦੇ ਨੁਕਸਾਨ ਵੀ ਹਨ। ਨੁਕਸਾਨ ਇਸ ਲਈ ਹਨ ਕਿ ਪੰਜਾਬ ਅਤੇ ਹਰਿਆਣਾ ਲੰਮੇ ਸਮੇਂ ਤੋਂ ਟਕਰਾਅ ਦੀ ਸਥਿਤੀ ਦੇ ਵਿੱਚ ਚੱਲ ਰਹੇ ਹਨ, ਚਾਹੇ ਉਹ ਸਤਲੁਜ ਯਮੁਨਾ ਲਿੰਕ ਨਹਿਰ ਦੇ ਮੁੱਦੇ ਨੂੰ ਲੈ ਕੇ ਹੋਵੇ ਤੇ ਚਾਹੇ ਚੰਡੀਗੜ੍ਹ ਕਾਮਨ ਰਾਜਧਾਨੀ ਹੋਣ ਕਰਕੇ ਹੋਵੇ। ਦੋਹਾਂ ਹੀ ਮੁੱਦਿਆਂ ਤੇ, ਪਾਣੀ ਦੇ ਮੁੱਦੇ ਤੇ ਖਾਸ ਕਰ ਹਰਿਆਣਾ ਤੇ ਪੰਜਾਬ ਆਪਸ ਦੇ ਵਿੱਚ ਟਕਰਾਉਂਦੇ ਦੇਖੇ ਗਏ ਹਨ। ਲੰਮੇ ਸਮੇਂ ਤੋਂ ਇਹ ਟਕਰਾਅ ਚੱਲ ਰਿਹਾ ਹੈ। ਇਹਨਾਂ ਸਮੱਸਿਆਵਾਂ ਦਾ, ਇਹਨਾਂ ਮੁੱਦਿਆਂ ਦਾ ਕੋਈ ਹੱਲ ਨਹੀਂ ਨਿਕਲ ਰਿਹਾ। ਅੱਜ ਵੀ ਚੰਡੀਗੜ੍ਹ ਦੇ ਵਿੱਚ ਸਤਲੁਜ ਯਮੁਨਾ ਲਿੰਕ ਨਹਿਰ ਦੇ ਮੁੱਦੇ ਨੂੰ ਲੈ ਕੇ ਦੋਹਾਂ ਸੂਬਿਆਂ ਦੇ ਮੁੱਖ ਮੰਤਰੀਆਂ ਦੀ, ਮੁੱਖ ਮੰਤਰੀ ਭਗਵੰਤ ਮਾਨ ਅਤੇ ਨਾਇਬ ਸਿੰਘ ਸੈਣੀ, ਇਹਨਾਂ ਦੋਹਾਂ ਦੇ ਵਿਚਾਲੇ ਮੀਟਿੰਗ ਸੀ। ਛੇਵੇਂ ਦੌਰ ਦੀ ਇਹ ਮੀਟਿੰਗ ਸੀ, ਲੇਕਿਨ ਜਿਵੇਂ ਪਹਿਲੀਆਂ ਮੀਟਿੰਗਾਂ ਦੇ ਵਿੱਚ ਕੋਈ ਨਤੀਜਾ ਨਹੀਂ ਨਿਕਲਿਆ, ਅੱਜ ਵੀ ਕੋਈ ਨਤੀਜਾ ਨਿਕਲੇਗਾ, ਇਸ ਦਾ ਕੋਈ ਬਹੁਤਾ ਇੰਤਜ਼ਾਰ ਨਹੀਂ ਕੀਤਾ ਜਾ ਰਿਹਾ ਹੈ। ਲੇਕਿਨ ਪਾਣੀਆਂ ਦੇ ਮੁੱਦੇ ਤੇ ਟਕਰਾਅ ਲਗਾਤਾਰ ਬਰਕਰਾਰ ਰਹਿੰਦਾ ਹੈ। ਹਰਿਆਣਾ ਵੱਲੋਂ ਵਾਰ-ਵਾਰ ਵਾਧੂ ਪਾਣੀ ਮੰਗਿਆ ਜਾਂਦਾ ਹੈ, ਆਪਣੇ ਹਿੱਸੇ ਦਾ ਪਾਣੀ ਕਹਿ ਕੇ ਮੰਗਿਆ ਜਾਂਦਾ ਹੈ ਤੇ ਪੰਜਾਬ ਦੇ ਵੱਲੋਂ ਇਹ ਜ਼ਿਕਰ ਕੀਤਾ ਜਾਂਦਾ ਹੈ ਕਿ ਸਾਡੇ ਕੋਲ ਪਾਣੀ ਦੇਣ ਵਾਸਤੇ ਹੈ ਨਹੀਂ, ਇੱਕ ਬੂੰਦ ਵੀ ਪਾਣੀ ਅਸੀਂ ਨਹੀਂ ਦੇ ਸਕਦੇ। ਪਿੱਛੇ ਜਿਹੇ ਭਾਖੜਾ ਡੈਮ ਦੇ ਗੇਟ ਖੋਲ੍ਹਣ ਨੂੰ ਲੈ ਕੇ ਜੋ ਟਕਰਾਅ ਹੋਇਆ, ਵਾਰ-ਵਾਰ BMB ਅਦਾਲਤਾਂ ਦੇ ਵਿੱਚ ਜਾਂਦੀ ਹੈ। ਇਹ ਮਸਲੇ ਕਾਫੀ ਉਲਝੇ ਹੋਏ ਨੇ, ਪੇਚੀਦਾ ਹਨ। ਕੱਲ੍ਹ ਹੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣੇ ਰਿਪਬਲਿਕ ਡੇ ਦੇ ਭਾਸ਼ਣ ਦੇ ਵਿੱਚ ਚੰਡੀਗੜ੍ਹ ਦਾ ਜ਼ਿਕਰ ਕੀਤਾ ਗਿਆ।
ਵੱਖਰੀ ਹਾਈ ਕੋਰਟ ਦਾ ਜ਼ਿਕਰ ਕੀਤਾ ਗਿਆ। ਇਹ ਮੁੱਦੇ ਨਾ ਤਾਂ ਛੇਤੀ ਸੁਲਝਣ ਵਾਲੇ ਨੇ ਤੇ ਇਹਨਾਂ ਮੁੱਦਿਆਂ ਦੇ ਚੱਲਦੇ ਕਿਸੇ ਸਮੇਂ ਵੀ ਹਰਿਆਣਾ ਅਤੇ ਪੰਜਾਬ ਆਪਸ ਦੇ ਵਿੱਚ ਟਕਰਾਅ ਉਹਨਾਂ ਦਾ ਵੱਧ ਸਕਦਾ ਹੈ ਔਰ ਇਸ ਵਧੇ ਹੋਏ ਟਕਰਾਅ ਤੇ ਨਾਇਬ ਸਿੰਘ ਸੈਣੀ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਪ੍ਰਚਾਰ ਕਰਨਗੇ ਜਾਂ ਕਿਸ ਤਰੀਕੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ, ਇਸ ਦੇ ਉੱਤੇ ਵੀ ਅਸ਼ੰਕੇ ਤਾਂ ਲਗਾਏ ਹੀ ਜਾ ਸਕਦੇ। ਜਿੱਥੇ ਨਾਇਬ ਸਿੰਘ ਸੈਣੀ ਦੀਆਂ ਪੰਜਾਬ ਦੇ ਵਿੱਚ ਲਗਾਤਾਰ ਗਤੀਵਿਧੀਆਂ ਵਧੀਆਂ ਹੋਈਆਂ ਹਨ, ਭਾਜਪਾ ਇੱਕ ਸੰਯੋਜਿਤ ਰਣਨੀਤੀ ਦੇ ਤਹਿਤ ਉਹਨਾਂ ਦਾ ਇਸਤੇਮਾਲ ਕਰ ਰਹੀ ਹੈ, ਉੱਥੇ ਹੀ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਦਾ ਯੂਨਿਟ ਹੈ, ਉਸ ਦੀਆਂ ਕਮਜ਼ੋਰੀਆਂ ਵੀ ਲੋਕਾਂ ਦੇ ਸਾਹਮਣੇ ਆਉਂਦੀਆਂ ਹਨ ਕਿ ਪੰਜਾਬ ਦੇ ਵਿੱਚ ਭਾਜਪਾ ਕੋਲ ਕੋਈ ਵੀ ਐਡੇ ਵੱਡੇ ਕੱਦ ਦਾ ਨੇਤਾ ਨਹੀਂ ਹੈ ਜਿਸ ਦੀ ਅਪੀਲ ਪੂਰੇ ਪੰਜਾਬ ਦੇ ਵਿੱਚ ਹੋਵੇ ਤੇ ਜੋ ਪੂਰੇ ਸੂਬੇ ਦੇ ਵਿੱਚ ਭਾਜਪਾ ਦੇ ਚੋਣ ਪ੍ਰਚਾਰ ਨੂੰ ਸਿਖਰਾਂ ਵੱਲ ਲੈ ਕੇ ਜਾ ਸਕੇ, ਲੋਕਾਂ ਦੇ ਵਿੱਚ ਭਾਜਪਾ ਦੀਆਂ ਪਾਲਿਸੀਆਂ ਨੂੰ ਰੱਖ ਸਕੇ, ਉਹਨਾਂ ਦੀਆਂ ਨੀਤੀਆਂ ਨੂੰ ਰੱਖ ਸਕੇ ਤੇ ਲੋਕਾਂ ਨੂੰ ਪਾਰਟੀ ਦੇ ਨਾਲ ਜੋੜਨ ਦੇ ਵਿੱਚ ਮਦਦ ਕਰ ਸਕੇ। ਭਾਜਪਾ ਦੇ ਜੋ ਮੌਜੂਦਾ ਸੂਬਾ ਪ੍ਰਧਾਨ ਹਨ ਸੁਨੀਲ ਜਾਖੜ, ਇਹ ਨਹੀਂ ਕਿ ਉਹਨਾਂ ਦਾ ਨਾਮ ਵੱਡਾ ਨਹੀਂ ਹੈ, ਉਹਨਾਂ ਦਾ ਸਿਆਸੀ ਕੱਦ ਵੱਡਾ ਨਹੀਂ ਹੈ, ਵਧੀਆ ਸਿਆਸੀ ਘਰਾਣੇ ਦੇ ਵਿੱਚੋਂ ਆਉਂਦੇ ਨੇ, ਉਹਨਾਂ ਦੀ ਪਿੱਠ ਭੂਮੀ ਕਾਫੀ ਸ਼ਾਨਦਾਰ ਹੈ, ਲੰਬਾ ਇਤਿਹਾਸ ਹੈ, ਨਾਮ ਸਾਰਿਆਂ ਨੂੰ ਜਾਣਿਆ ਪਹਿਚਾਣਿਆ ਹੈ ਸੁਨੀਲ ਜਾਖੜ ਦਾ। ਲੇਕਿਨ ਸੁਨੀਲ ਜਾਖੜ ਭਾਜਪਾ ਦੇ ਵਿੱਚ ਪ੍ਰਧਾਨ ਬਣਨ ਤੋਂ ਬਾਅਦ ਉਸ ਤਰੀਕੇ ਨਾਲ ਐਕਟਿਵ ਨਹੀਂ ਹੋ ਸਕੇ, ਉਸ ਤਰੀਕੇ ਨਾਲ ਉਹਨਾਂ ਵੱਲੋਂ ਕੋਈ ਵੀ ਕਾਰਵਾਈਆਂ ਅੱਗੇ ਨਹੀਂ ਵਧਾਈਆਂ ਜਾ ਸਕੀਆਂ। ਕਈ ਵਾਰ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਸੁਨੀਲ ਜਾਖੜ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਦੇ ਨਾਲ ਇਤਫਾਕ ਨਹੀਂ ਰੱਖਦੇ। ਜਿਸ ਤਰ੍ਹਾਂ ਦੀ ਰਣਨੀਤੀ ਉਹਨਾਂ ਵੱਲੋਂ ਘੜੀ ਜਾਂਦੀ ਹੈ, ਉਸ ਰਣਨੀਤੀ ਨਾਲ ਜ਼ਿਆਦਾ ਸੁਨੀਲ ਜਾਖੜ ਦੀ ਸੋਚਣੀ ਮੇਲ ਨਹੀਂ ਖਾਂਦੀ ਹੈ ਔਰ ਇਸ ਦਾ ਇਤਰਾਜ਼ ਵੀ ਬਾਰ-ਬਾਰ ਉਹਨਾਂ ਵੱਲੋਂ ਜਤਾਇਆ ਗਿਆ ਹੈ। ਇਹ ਵੀ ਕਿਹਾ ਗਿਆ ਸੀ ਕਿ ਉਹਨਾਂ ਵੱਲੋਂ ਚਿੱਠੀ narindermodi ਨੂੰ ਲਿਖੀ ਗਈ ਸੀ, ਪ੍ਰਧਾਨ ਮੰਤਰੀ ਨੂੰ ਇਹਨਾਂ ਗੱਲਾਂ ਦਾ ਹਵਾਲਾ ਦਿੱਤਾ ਗਿਆ ਸੀ ਕਿ ਜੋ ਰਣਨੀਤੀ ਤੁਸੀਂ ਵਰਤ ਰਹੇ ਹੋ ਪੰਜਾਬ ਦੇ ਵਿੱਚ, ਉਹ ਰਣਨੀਤੀ ਨਾਲ ਸਫਲ ਨਹੀਂ ਹੋਇਆ ਜਾ ਸਕਦਾ। ਤੁਹਾਨੂੰ ਪੰਜਾਬ ਦੇ ਮਸਲਿਆਂ ਤੇ ਮੁੜ ਵਿਚਾਰਨ ਦੀ ਲੋੜ ਹੈ, ਤੁਹਾਨੂੰ ਆਪਣੀ ਅਪਰੋਚ ਜਿਹੜੀ ਹੈ ਉਹ ਬਦਲਣੀ ਪਵੇਗੀ, ਤਾਂ ਹੀ ਪੰਜਾਬ ਦੇ ਭਾਜਪਾ ਦੇ ਵਿੱਚ ਪੈਰ ਲੱਗ ਸਕਦੇ ਹਨ। ਔਰ ਇਹਨਾਂ ਚਿੱਠੀਆਂ ਦੇ ਚੱਲਦਿਆਂ, ਇਹਨਾਂ ਵਖਰੇਵਿਆਂ ਦੇ ਚੱਲਦਿਆਂ ਸੁਨੀਲ ਜਾਖੜ ਕਈ ਵਾਰ ਆਪਣੇ ਆਪ ਨੂੰ ਪਿੱਛੇ ਹਟਾ ਲੈਂਦੇ ਨੇ, ਉਹ ਜ਼ਿਆਦਾ ਸਰਗਰਮ ਨਹੀਂ ਦਿਖਾਈ ਦਿੰਦੇ। ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਵੱਲੋਂ ਅਸਤੀਫੇ ਦੀ ਪੇਸ਼ਕਸ਼ ਵੀ ਲੰਬਾ ਸਮਾਂ ਪਹਿਲਾਂ ਕਰ ਦਿੱਤੀ ਗਈ ਸੀ, ਪਰ ਉਹ ਅਸਤੀਫਾ ਮਨਜ਼ੂਰ ਨਹੀਂ ਹੋਇਆ। ਕਈ ਮਹੀਨੇ ਉਹ ਘਰ ਬੈਠੇ ਰਹੇ, ਫਿਰ ਅਚਾਨਕ ਉਹ ਸਰਗਰਮ ਹੋ ਜਾਂਦੇ ਨੇ। ਖਾਸ ਕਰ ਜਦੋਂ ਪ੍ਰਧਾਨ ਮੰਤਰੀ ਜਾਂ ਕਿਸੇ ਵੱਡੇ ਲੀਡਰ ਨੇ ਪੰਜਾਬ ਆਉਣਾ ਹੁੰਦਾ ਹੈ, ਉਦੋਂ ਉਹਨਾਂ ਨੂੰ ਸੁਰਖੀਆਂ ਦੇ ਵਿੱਚ ਦੇਖਿਆ ਜਾ ਸਕਦਾ ਹੈ। ਉਹ ਹਰ ਆਗੂ ਦਾ ਸਵਾਗਤ ਕਰਨ ਦੇ ਲਈ ਵੀ ਪਹੁੰਚਦੇ ਹਨ। ਸਿਰਫ ਉਹਨਾਂ ਸਮਿਆਂ ਦੇ ਵਿੱਚ ਹੀ ਉਹਨਾਂ ਵੱਲੋਂ ਕੋਈ ਨਾ ਕੋਈ ਸਰਗਰਮੀ ਦਿਖਾਈ ਜਾਂਦੀ ਹੈ।
ਲੇਕਿਨ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਬਹੁਤਾ ਜ਼ਿਆਦਾ ਉਹ ਬਿਆਨਬਾਜ਼ੀ ਕਰਦੇ ਦੇਖੇ ਨਹੀਂ ਗਏ ਸੀ। ਹੁਣ ਪਿੱਛੇ ਜਿਹੇ ਦੁਬਾਰਾ ਇੱਕ ਵਾਰ ਫੇਰ ਉਹ ਸਰਗਰਮ ਹੋਏ ਨੇ, ਪ੍ਰੈਸ ਕਾਨਫਰੰਸ ਕੀਤੀਆਂ ਜਾਂਦੀਆਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਨਿਸ਼ਾਨੇ ਸਾਧੇ ਜਾਂਦੇ ਹਨ। ਕਈ ਵਾਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕਰੜੇ ਹੱਥ ਲੈਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਦੀ ਸਾਰੀ ਦੀ ਸਾਰੀ ਸਰਗਰਮੀ ਪ੍ਰੈਸ ਕਾਨਫਰੰਸਾਂ ਤੱਕ ਹੀ ਸੀਮਤ ਹੈ। ਉਹ ਸੜਕਾਂ ਤੇ ਉਤਰ ਕੇ ਜਿਸ ਤਰੀਕੇ ਨਾਲ ਲੜਾਈ ਲੜਨੀ ਚਾਹੀਦੀ ਹੈ, ਉਸ ਤਰੀਕੇ ਨਾਲ ਲੜਾਈ ਲੜਦੇ ਦੇਖੇ ਨਹੀਂ ਜਾਂਦੇ। ਉਹਨਾਂ ਦੀ ਜਿੰਨੀ ਵੀ ਸਰਗਰਮੀ ਹੈ, ਉਹ ਪ੍ਰੈਸ ਕਾਨਫਰੰਸਾਂ ਤੱਕ ਹੀ ਸੀਮਤ ਰਹਿੰਦੀ ਹੈ। ਦੂਸਰੇ ਭਾਜਪਾ ਦੇ ਜੋ ਪ੍ਰਮੁੱਖ ਆਗੂ ਨੇ, ਜੋ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਦਾਅਵੇਦਾਰ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਉਹ ਹਨ ravneetsinghbittu। ਹਾਲਾਂਕਿ ravneetsinghbittu ਵੱਲੋਂ ਆਪਣੇ ਰੇਲਵੇ ਮੰਤਰੀ ਹੋਣ ਦਾ ਫਾਇਦਾ ਚੱਕਦੇ ਹੋਏ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਰੁਕੇ ਹੋਏ ਪ੍ਰੋਜੈਕਟਾਂ ਨੂੰ ਦੁਬਾਰਾ ਸ਼ੁਰੂ ਕੀਤਾ ਗਿਆ ਹੈ। ਕਈ ਹਜ਼ਾਰ ਕਰੋੜ ਦੇ ਕੰਮ ਪੰਜਾਬ ਦੇ ਵਿੱਚ ਰੇਲਵੇ ਦੇ ਸ਼ੁਰੂ ਕਰਾਏ ਗਏ ਨੇ ਔਰ ਉਹ ਹਰ ਜਿਮਨੀ ਚੋਣ ਤੇ ਹਰ ਮੁੱਦੇ ਤੇ ਬਿਆਨ ਦਿੰਦੇ, ਐਕਟਿਵ ਹੁੰਦੇ ਦਿਖਾਈ ਦਿੰਦੇ ਨੇ। ਪਰ ਕਿਤੇ ਨਾ ਕਿਤੇ ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ravneetsinghbittu ਦੀ ਸਿਆਸੀ ਜਿਹੜੀ ਮੈਚੁਰਿਟੀ ਹੈ, ਉਸ ਦੇ ਉੱਤੇ ਵੀ ਬਾਰ-ਬਾਰ ਸਵਾਲ ਉੱਠਦੇ ਰਹੇ। ਕਈ ਵਾਰ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦੇ ਬਿਆਨ ਦੇ ਦਿੱਤੇ ਜਾਂਦੇ ਹਨ ਜਿਨ੍ਹਾਂ ਕਰਕੇ ਵਿਵਾਦ ਪੈਦਾ ਹੋ ਜਾਂਦਾ ਹੈ ਔਰ ਉਹ ਵਿਵਾਦਾਂ ਦਾ ਭਾਜਪਾ ਨੂੰ ਨੁਕਸਾਨ ਹੀ ਝੱਲਣਾ ਪੈਂਦਾ ਹੈ, ਉਸ ਦਾ ਕੋਈ ਫਾਇਦਾ ਹੁੰਦਾ ਦਿਖਾਈ ਨਹੀਂ ਦਿੰਦਾ। ਇਸ ਬੜਬੋਲੇਪਨ ਕਰਕੇ ਹੀ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ravneetsinghbittu ਨੂੰ ਹਜੇ ਇੱਕ ਵੱਡਾ ਨੇਤਾ ਬਣਨ ਦੇ ਵਿੱਚ ਸਮਾਂ ਲੱਗੇਗਾ, ਉਹ ਮੈਚੁਰਿਟੀ ਉਹਨਾਂ ਦੇ ਵਿੱਚ ਆਉਣੀ ਹਜੇ ਬਾਕੀ ਹੈ, ਜੋ ਕਿਸੇ ਵੱਡੀ ਜਾਂ ਅਹਿਮ ਭੂਮਿਕਾ ਦੇ ਉੱਤੇ ਬਿਰਾਜਮਾਨ ਹੋਣ ਦੇ ਲਈ ਚਾਹੀਦੀ ਹੈ, ਜੋ ਕਿਸੇ ਸੂਬੇ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਲੋੜੀਂਦੀ ਹੁੰਦੀ ਹੈ, ਉਹ ਮੈਚੁਰਿਟੀ ਹਜੇ ਉਹਨਾਂ ਦੇ ਵਿੱਚ ਆਈ ਨਹੀਂ। ਹਾਲਾਂਕਿ ਉਹ ਆਪਣੀ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਤੇ ਰੱਜ ਕੇ ਨਿਸ਼ਾਨੇ ਸਾਧਦੇ ਹਨ। ਰਾਜਾ ਵੜਿੰਗ ਨੂੰ, ਪ੍ਰਤਾਪ ਬਾਜਵਾ, ਇਹਨਾਂ ਦੋਹਾਂ ਵੱਡੇ ਨੇਤਾਵਾਂ ਨੂੰ ਉਹ ਨਿਸ਼ਾਨੇ ਤੇ ਵੀ ਲੈਂਦੇ ਹਨ, ਇਹਨਾਂ ਤੇ ਤਿੱਖੇ ਹਮਲੇ ਵੀ ਕਰਦੇ ਹਨ। ਪਰ ਫਿਰ ਵੀ ਹਜੇ ਤੱਕ ਪੈਨ ਪੰਜਾਬ ਪੂਰੇ ਸੂਬੇ ਦੇ ਵਿੱਚ ਲੋਕ ਉਹਨਾਂ ਦੇ ਪਿੱਛੇ ਲੱਗਣ, ਅਜਿਹਾ ਵੀ ਉਹਨਾਂ ਦਾ ਵੱਡਾ ਕੱਦ ਹੋਇਆ ਨਹੀਂ ਹੈ, ਉਸ ਦੇ ਵਿੱਚ ਹਜੇ ਸਮਾਂ ਲੱਗੇਗਾ। 2022 ਦੀਆਂ ਚੋਣਾਂ ਤੋਂ ਪਹਿਲਾਂ ਭਾਜਪਾ ਵੱਲੋਂ ਇੱਕ ਰਣਨੀਤੀ ਦੇ ਤਹਿਤ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਆਪਣੇ ਅੰਦਰ ਸ਼ਾਮਲ ਕਰਾਇਆ ਗਿਆ ਸੀ, ਉਹਨਾਂ ਦੀ ਪਾਰਟੀ ਦਾ ਰਲੇਵਾਂ ਭਾਜਪਾ ਦੇ ਵਿੱਚ ਕੀਤਾ ਗਿਆ ਸੀ। ਉਦੋਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਭਾਜਪਾ ਦੇ ਇੱਕ ਵੱਡਾ ਚਿਹਰਾ ਉਹਨਾਂ ਦੇ ਪ੍ਰਧਾਨ ਵਜੋਂ ਸਾਹਮਣੇ ਆ ਸਕਦੇ ਨੇ, ਉਹ ਭਾਜਪਾ ਦੀ ਕੈਂਪੇਨ ਨੂੰ ਲੀਡ ਕਰ ਸਕਦੇ ਨੇ। ਪਰ ਜਿਸ ਤਰੀਕੇ ਦੀ ਜੀਵਨ ਸ਼ੈਲੀ ਕੈਪਟਨ ਅਮਰਿੰਦਰ ਸਿੰਘ ਦੀ ਰਹੀ ਹੈ, ਉਹ ਵੀ ਮਿਹਨਤ ਤੋਂ ਕੋਹਾਂ ਦੂਰ ਰਹਿੰਦੇ ਹਨ। ਲੋਕਾਂ ਨੂੰ ਮਿਲਣਾ ਗਿਲਣਾ, ਲੋਕਾਂ ਦੇ ਵਿੱਚ ਜਾਣਾ ਸ਼ਾਇਦ ਉਹਨਾਂ ਨੂੰ ਪਸੰਦ ਨਹੀਂ ਹੈ। ਔਰ ਦੂਸਰਾ, ਉਹਨਾਂ ਦੀ ਉਮਰ ਦਾ ਵੀ ਇਸ ਤਰ੍ਹਾਂ ਦਾ ਤਕਾਜ਼ਾ ਹੋ ਚੁੱਕਿਆ ਹੈ ਕਿ ਉਹ ਲੰਮੇ ਸਮੇਂ ਤੋਂ ਸਿਆਸੀ ਸਰਗਰਮੀਆਂ ਤੋਂ ਗੈਰ ਹਾਜ਼ਰ ਹੀ ਰਹਿੰਦੇ ਨੇ। ਜਦੋਂ ਦੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਉਦੋਂ ਤੋਂ ਹੀ ਇਹ ਲੱਗ ਰਿਹਾ ਹੈ ਕਿ ਉਹਨਾਂ ਦੀਆਂ ਸਿਆਸੀ ਗਤੀਵਿਧੀਆਂ ਬਿਲਕੁਲ ਖਤਮ ਹੋ ਚੁੱਕੀਆਂ ਨੇ।
ਅੱਜ ਦੇ ਦੌਰ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਦਾ ਕੋਈ ਵਜੂਦ ਵੀ ਬਚਿਆ ਹੈ, ਇਸ ਦਾ ਵੀ ਕੋਈ ਬਾਹਲਾ ਜ਼ਿਕਰ ਨਹੀਂ ਹੁੰਦਾ। ਖੈਰ, ਜਦੋਂ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ, ਉਦੋਂ ਵੀ ਜ਼ਿਆਦਾ ਚਰਚਾ ਇਹੀ ਹੋ ਰਹੀ ਸੀ ਕਿ ਉਹਨਾਂ ਨੂੰ ਕਿਸੇ ਸੂਬੇ ਦਾ ਗਵਰਨਰ ਲਾਇਆ ਜਾ ਸਕਦਾ ਹੈ। ਐਕਟਿਵ ਸਿਆਸਤ ਦੇ ਵਿੱਚੋਂ ਸ਼ਾਇਦ ਉਹਨਾਂ ਦੀ ਪਾਰੀ ਖਤਮ ਹੋ ਗਈ ਹੈ। ਇਹ ਅਹਿਸਾਸ ਲੋਕਾਂ ਦੇ ਵਿੱਚ ਵੀ ਸੀ ਤੇ ਸ਼ਾਇਦ ਸਿਆਸੀ ਸਰਕਲਾਂ ਦੇ ਵਿੱਚ ਵੀ ਸੀ। ਇਸੇ ਕਰਕੇ ਹੀ ਸੁਨੀਲ ਜਾਖੜ ਨੂੰ ਪੰਜਾਬ ਭਾਜਪਾ ਦਾ ਪ੍ਰਧਾਨ ਲਾਇਆ ਗਿਆ। ਕੈਪਟਨ ਅਮਰਿੰਦਰ ਸਿੰਘ ਤੇ ਉਸ ਵੇਲੇ ਵੀ ਦਾਅ ਨਹੀਂ ਖੇਡਿਆ ਗਿਆ। ਸੋ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਪੰਜਾਬ ਭਾਜਪਾ ਦੇ ਵਿੱਚ ਸਭ ਤੋਂ ਵੱਡੀ ਕਮਜ਼ੋਰੀ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਇਹੀ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਕੋਲ ਕੋਈ ਵੱਡੇ ਕੱਦ ਦਾ ਲੀਡਰ ਨਹੀਂ ਹੈ ਜੋ ਲੋਕਾਂ ਦੇ ਵਿੱਚ ਪਾਰਟੀ ਨੂੰ ਲੈ ਕੇ ਜਾ ਸਕੇ, ਪਾਰਟੀ ਦੀਆਂ ਨੀਤੀਆਂ ਨੂੰ ਲੋਕਾਂ ਦੇ ਨਾਲ ਜਾਣੂ ਕਰਵਾ ਸਕੇ, ਉਸ ਦਾ ਪ੍ਰਚਾਰ ਕਰ ਸਕੇ ਤੇ ਆਪਣੇ ਆਪ ਨੂੰ ਪੰਜਾਬ ਦਾ ਹੋਣ ਵਾਲਾ ਮੁੱਖ ਮੰਤਰੀ ਦੇ ਤੌਰ ਤੇ ਪੇਸ਼ ਕਰ ਸਕੇ। ਹਾਲਾਂਕਿ ਭਾਜਪਾ ਵੱਲੋਂ ਬਹੁਤ ਕੋਸ਼ਿਸ਼ਾਂ ਹੋਈਆਂ ਨੇ, ਕਾਂਗਰਸ ਪਾਰਟੀ ਦੇ ਕਈ ਆਗੂਆਂ ਨੂੰ ਸ਼ਾਮਲ ਕਰਾਇਆ ਗਿਆ ਹੈ, ਅਕਾਲੀ ਦਲ ਦੇ ਵੀ ਕਈ ਆਗੂਆਂ ਨੂੰ ਤੋੜ ਕੇ ਭਾਜਪਾ ਦੇ ਵਿੱਚ ਸ਼ਾਮਲ ਕਰਾਇਆ ਗਿਆ ਹੈ, ਲੇਕਿਨ ਉਹ ਸਾਰੇ ਆਗੂਆਂ ਦਾ ਸ਼ਾਇਦ ਓਨਾ ਦਬਦਬਾ ਭਾਜਪਾ ਦੇ ਵਿੱਚ ਬਣ ਨਹੀਂ ਸਕਿਆ। ਭਾਜਪਾ ਦੇ ਕੰਮ ਕਰਨ ਦੇ ਤਰੀਕੇ ਕਾਂਗਰਸ ਜਾਂ ਅਕਾਲੀ ਦਲ ਨਾਲੋਂ ਬੜੇ ਵੱਖਰੇ ਨੇ ਤੇ ਉਹ ਸਾਰੇ ਨੇਤਾ ਹੀ ਇਸ ਪਾਰਟੀ ਦੇ ਵਿੱਚ ਆ ਕੇ ਸ਼ਾਇਦ ਓਨਾ ਸਹਿਜ ਮਹਿਸੂਸ ਨਹੀਂ ਕਰਦੇ ਆਪਣੇ ਆਪ ਨੂੰ। ਉਹਨਾਂ ਵੱਲੋਂ ਆਪਣੀਆਂ ਗਤੀਵਿਧੀਆਂ ਸੀਮਤ ਹੀ ਰੱਖੀਆਂ ਗਈਆਂ ਨੇ। ਕੋਈ ਬਹੁਤੀਆਂ ਜ਼ਿਆਦਾ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ ਜਾ ਕੇ ਉਹ ਕਿਸੇ ਤਰੀਕੇ ਦੀਆਂ ਰੈਲੀਆਂ, ਜਲਸੇ ਸੰਬੋਧਨ ਕਰਦੇ ਦਿਖਾਈ ਨਹੀਂ ਦਿੱਤੇ, ਸੜਕਾਂ ਦੇ ਉੱਤੇ ਲੜਦੇ ਵੀ ਦਿਖਾਈ ਨਹੀਂ ਦਿੱਤੇ। ਜਿੰਨੀ ਵੱਡੀ ਮਾਤਰਾ ਦੇ ਵਿੱਚ ਬਾਹਰੀ ਆਗੂ ਭਾਜਪਾ 'ਚ ਸ਼ਾਮਲ ਕੀਤੇ ਗਏ ਸੀ ਪੰਜਾਬ ਦੇ ਯੂਨਿਟ ਦੇ ਵਿੱਚ, ਉਸ ਨਾਲ ਕਿਤੇ ਨਾ ਕਿਤੇ ਇਹ ਪ੍ਰਭਾਵ ਵੀ ਗਿਆ ਕਿ ਜਿਹੜੇ ਟਕਸਾਲੀ ਵਰਕਰ ਨੇ, ਭਾਜਪਾ ਦੇ ਪੁਰਾਣੇ ਵਰਕਰ ਨੇ, ਉਹਨਾਂ ਦੇ ਵਿੱਚ ਵੀ ਅਸੰਤੋਸ਼ ਪੈਦਾ ਹੋਇਆ ਹੈ। ਉਹ ਵੀ ਅਸਹਿਜ ਮਹਿਸੂਸ ਕਰ ਰਹੇ ਨੇ ਕਿ ਬਾਹਰੋਂ ਲਿਆ ਕੇ ਲੋਕਾਂ ਨੂੰ ਉਹਨਾਂ ਦੇ ਉੱਪਰ ਥੋਪਿਆ ਜਾ ਰਿਹਾ ਹੈ। ਇਹਨਾਂ ਦੀ ਸੋਚ, ਇਹਨਾਂ ਦੀ ਵਿਚਾਰਧਾਰਾ ਪਾਰਟੀ ਦੇ ਨਾਲ ਮੇਲ ਨਹੀਂ ਖਾਂਦੀ, ਪਰ ਫਿਰ ਵੀ ਇਹਨਾਂ ਨੂੰ ਵੱਡੀਆਂ ਵੱਡੀਆਂ ਪੋਸਟਾਂ ਦਿੱਤੀਆਂ ਗਈਆਂ ਨੇ। ਉਹਦੇ ਨਾਲ ਕਿਤੇ ਨਾ ਕਿਤੇ ਭਾਜਪਾ ਦਾ ਪੁਰਾਣਾ ਵਰਕਰ ਵੀ ਨਿਰਾਸ਼ ਹੋਇਆ ਸੀ। ਸ਼ਾਇਦ ਇਸੇ ਗਲਤੀ ਨੂੰ ਦਰੁਸਤ ਕਰਨ ਦੇ ਲਈ ਹੀ ਅਸ਼ਵਨੀ ਸ਼ਰਮਾ ਨੂੰ ਦੁਬਾਰਾ ਕਾਰਜਕਾਰੀ ਪ੍ਰਧਾਨ ਲਾਇਆ ਗਿਆ, ਤਾਂ ਕਿ ਉਹ ਪੁਰਾਣੇ ਵਰਕਰਾਂ ਦੇ ਵਿੱਚ ਕੌਨਫੀਡੈਂਸ ਦੁਬਾਰਾ ਭਰ ਸਕਣ। ਇਸੇ ਲਈ ਹੀ ਸ਼ਾਇਦ ਨਾਇਬ ਸਿੰਘ ਸੈਣੀ ਨੂੰ ਪੰਜਾਬ ਦੇ ਵਿੱਚ ਇੱਕ ਪ੍ਰੋਮੀਨੈਂਟ ਰੋਲ ਦਿੱਤਾ ਗਿਆ ਹੈ, ਤਾਂ ਕਿ ਭਾਜਪਾ ਦੇ ਪੁਰਾਣੇ ਵਰਕਰ ਇਸ ਗੱਲ ਤੋਂ ਤਸੱਲੀ ਲੈ ਸਕਣ ਕਿ ਪੁਰਾਣੇ ਭਾਜਪਾ ਦੇ ਨੇਤਾਵਾਂ ਨੂੰ ਹੀ ਪੰਜਾਬ ਦੇ ਵਿੱਚ ਕੰਮ ਕਰਕੇ ਉਹਨਾਂ ਨੂੰ ਅੱਗੇ ਰੱਖਿਆ ਜਾ ਰਿਹਾ ਹੈ, ਬਾਹਰੀ ਲੀਡਰਾਂ ਨੂੰ ਸਾਰੀਆਂ ਜ਼ਿੰਮੇਵਾਰੀਆਂ ਨਹੀਂ ਸੌਂਪੀਆਂ ਜਾ ਰਹੀਆਂ। ਪਰ ਫਿਰ ਵੀ ਕਿਤੇ ਨਾ ਕਿਤੇ ਪੰਜਾਬ ਭਾਜਪਾ ਦੇ ਵਿੱਚ ਕਿਸੇ ਵੱਡੇ ਸਿੱਖ ਚਿਹਰੇ ਦਾ, ਕਿਸੇ ਵੱਡੇ ਪੈਨ ਪੰਜਾਬ ਆਗੂ ਦਾ ਨਾ ਹੋਣਾ, ਇਹ ਭਾਜਪਾ ਨੂੰ ਬਹੁਤ ਖਟਕ ਰਿਹਾ ਹੈ, ਖਾਸ ਕਰ ਉਦੋਂ ਜਦੋਂ ਪੰਜਾਬ ਦੀ ਕਿਸਾਨੀ, ਜ਼ਿਆਦਾਤਰ ਪੇਂਡੂ ਹਲਕਿਆਂ ਦੇ ਵਿੱਚ ਭਾਜਪਾ ਦਾ ਲਗਾਤਾਰ ਵਿਰੋਧ ਹੁੰਦਾ ਰਿਹਾ ਹੈ। ਤਿੰਨ ਕਾਲੇ ਕਾਨੂੰਨਾਂ ਤੋਂ ਬਾਅਦ, ਜੋ ਖੇਤੀ ਦੇ ਕਾਲੇ ਕਾਨੂੰਨ ਭਾਜਪਾ ਵੱਲੋਂ ਲਿਆਂਦੇ ਗਏ ਸੀ, ਜੋ ਕਿਸਾਨ ਅੰਦੋਲਨ ਖੜ੍ਹਾ ਹੋਇਆ ਪੰਜਾਬ ਦੇ ਵਿੱਚ, ਤੇ ਜਿਸ ਅੰਦੋਲਨ ਦੇ ਨਿਸ਼ਾਨੇ ਤੇ ਪੰਜਾਬ ਭਾਜਪਾ ਦੇ ਬਹੁਤੇ ਆਗੂ ਰਹੇ, ਉਸ ਤੋਂ ਬਾਅਦ ਭਾਜਪਾ ਵੱਲੋਂ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਹਜੇ ਤੱਕ ਪੇਂਡੂ ਖੇਤਰਾਂ ਦੇ ਵਿੱਚ ਭਾਜਪਾ ਓਨੇ ਅੰਦਰ ਤੱਕ ਜਾ ਨਹੀਂ ਸਕੀ ਹੈ। ਹਾਲਾਂਕਿ ਉਹਨਾਂ ਵੱਲੋਂ ਪ੍ਰੋਗਰਾਮ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ, ਭਾਜਪਾ ਦੇ ਆਗੂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਵੀ ਰਹੇ ਹਨ, ਪਰ ਜਿਸ ਤਰੀਕੇ ਨਾਲ ਪੈਂਠ ਹੋਣੀ ਚਾਹੀਦੀ ਸੀ, ਉਹ ਹਜੇ ਤੱਕ ਭਾਜਪਾ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਹੋਈ। ਹੁਣ ਫਿਰ ਦੁਬਾਰਾ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਕੁਝ ਹੋਰ ਆਗੂਆਂ ਨੂੰ ਵੀ ਪੰਜਾਬ ਭਾਜਪਾ ਦੇ ਵਿੱਚ ਸ਼ਾਮਲ ਕੀਤਾ ਜਾਏਗਾ। ਕਈ ਵਾਰ ਨਵਜੋਤ ਸਿੰਘ ਸਿੱਧੂ ਦਾ ਨਾਮ ਵੀ ਸਾਹਮਣੇ ਆਉਂਦਾ ਹੈ, ਕਈ ਵਾਰ ਚਰਨਜੀਤ ਸਿੰਘ ਚੰਨੀ ਦਾ ਵੀ ਜ਼ਿਕਰ ਹੋਇਆ ਹੈ ਕਿ ਉਹ ਵੀ ਭਾਜਪਾ ਦੇ ਵਿੱਚ ਜਾ ਸਕਦੇ ਨੇ, ਕਿਸੇ ਵੀ ਸਮੇਂ ਉਹਨਾਂ ਨੂੰ ਭਾਜਪਾ ਦੇ ਅੰਦਰ ਸ਼ਾਮਲ ਕਰਾਇਆ ਜਾ ਸਕਦਾ ਹੈ। ਇਹ ਵੀ ਚਰਚਾ ਹੋ ਰਹੀ ਹੈ ਕਿ ਗ੍ਰਹਿ ਮੰਤਰੀ amitshah ਜਲਦ ਹੀ ਪੰਜਾਬ ਦੇ ਵਿੱਚ ਇੱਕ ਰੈਲੀ ਕਰਨ ਆ ਰਹੇ ਨੇ, ਸ਼ਾਇਦ ਉਸ ਰੈਲੀ ਦੇ ਵਿੱਚ ਇਹਨਾਂ ਵੱਡੇ ਲੀਡਰਾਂ ਨੂੰ ਸ਼ਮੂਲੀਅਤ ਕਰਾਈ ਜਾਏ, ਭਾਜਪਾ ਦੇ ਵਿੱਚ ਇਹਨਾਂ ਨੂੰ ਸ਼ਾਮਲ ਕਰਾਇਆ ਜਾਏ। ਪਰ ਜਦੋਂ ਤੱਕ ਭਾਜਪਾ ਕਿਸੇ ਵੱਡੇ ਚਿਹਰੇ ਨੂੰ ਸਾਹਮਣੇ ਨਹੀਂ ਪੇਸ਼ ਕਰਦੀ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵਜੋਂ ਕੰਮ ਕਰ ਸਕਦੇ ਨੇ ਜਾਂ ਭਾਜਪਾ ਦੇ ਮੁੱਖ ਮੰਤਰੀ ਦਾ ਚਿਹਰਾ ਇਹ ਇੱਕ ਵੱਡਾ ਨਾਮ, ਇੱਕ ਵੱਡੀ ਸ਼ਖਸੀਅਤ ਹੋਏਗਾ, ਉਦੋਂ ਤੱਕ ਪੰਜਾਬ ਦੇ ਵਿੱਚ ਭਾਜਪਾ ਦਾ ਅੱਗੇ ਵਧਣਾ, ਸ਼ਾਇਦ ਉਹਨਾਂ ਦਾ ਸਫ਼ਰ ਇੰਨਾ ਸੌਖਾ ਨਹੀਂ ਰਹੇਗਾ, ਉਹ ਸਫ਼ਰ ਥੋੜ੍ਹਾ ਮੁਸ਼ਕਿਲ ਹੀ ਲੱਗਦਾ। ਹਾਲਾਂਕਿ ਭਾਜਪਾ ਬਾਰ-ਬਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਇਕੱਲੇ ਚੋਣ ਲੜਾਂਗੇ, ਅਸੀਂ ਅਗਲੀ ਸਰਕਾਰ ਪੰਜਾਬ ਦੇ ਵਿੱਚ ਬਣਾਵਾਂਗੇ, ਲੇਕਿਨ ਬਹੁਤੇ ਸਿਆਸੀ ਮਾਹਰ ਇਸ ਨੂੰ ਦੂਰ ਦੀ ਕੌਡੀ ਦੱਸਦੇ ਹਨ। ਪੰਜਾਬ ਦੇ ਵਿੱਚ ਇਕੱਲਿਆਂ ਆਪਣੇ ਬਲਬੂਤੇ ਤੇ ਭਾਜਪਾ ਕਦੇ ਸਰਕਾਰ ਬਣਾ ਹੀ ਨਹੀਂ ਸਕਦੀ। ਇਸ ਤਰ੍ਹਾਂ ਦੇ ਦਾਅਵੇ ਵੀ ਇਹਨਾਂ ਮਾਹਿਰਾਂ ਵੱਲੋਂ ਕੀਤੇ ਜਾਂਦੇ ਹਨ। ਬਾਰ-ਬਾਰ ਇਹ ਜ਼ਿਕਰ ਕੀਤਾ ਜਾਂਦਾ ਹੈ ਕਿ ਜਿੰਨਾ ਮਰਜ਼ੀ ਜ਼ੋਰ ਭਾਜਪਾ ਲਗਾ ਲਵੇ, ਉਹ ਪੰਜਾਬ ਦੇ ਵਿੱਚ ਕਦੇ ਸਰਕਾਰ ਨਹੀਂ ਬਣਾ ਸਕੇਗੀ। ਪਰ ਜਿੰਨੀ ਵਾਰ ਇਸ ਤਰ੍ਹਾਂ ਦੀਆਂ ਟੀਕਾ ਟਿੱਪਣੀਆਂ ਹੁੰਦੀਆਂ ਨੇ, ਉਨੀ ਵਾਰ ਹੀ ਭਾਜਪਾ ਵੱਲੋਂ ਆਪਣਾ ਦ੍ਰਿੜ ਨਿਸ਼ਚਾ ਜਿਹੜਾ ਹੈ ਉਹ ਦੁਹਰਾਇਆ ਜਾਂਦਾ ਹੈ ਕਿ ਅਸੀਂ ਇਕੱਲੇ ਲੜਾਂਗੇ, ਅਸੀਂ ਇਕੱਲੇ ਆਪਣੇ ਬਲਬੂਤੇ ਤੇ ਸਰਕਾਰ ਬਣਾ ਕੇ ਦਿਖਾਵਾਂਗੇ। ਖੈਰ, ਅਗਲੀਆਂ ਚੋਣਾਂ ਦੇ ਵਿੱਚ ਹਜੇ ਕਾਫੀ ਸਮਾਂ ਪਿਆ ਹੈ। 2027 ਦੀਆਂ ਚੋਣਾਂ ਹੋਣ ਦੇ ਵਿੱਚ ਸਾਲ ਤੋਂ ਵੱਧ ਦਾ ਸਮਾਂ ਪਿਆ ਹੈ। ਇਸ ਸਾਲ ਦੇ ਸਮੇਂ ਦੇ ਵਿੱਚ ਭਾਜਪਾ ਕੀ ਕੀ ਕਰਦੀ ਹੈ, ਇਸ ਸਾਲ ਦੇ ਆਉਣ ਵਾਲੇ ਬਜਟ ਦੇ ਵਿੱਚ ਕੀ ਪੰਜਾਬ ਨੂੰ ਕੋਈ ਵਿਸ਼ੇਸ਼ ਪੈਕੇਜ ਦਿੱਤਾ ਜਾਂਦਾ ਹੈ, ਕੀ ਪ੍ਰਧਾਨ ਮੰਤਰੀ ਮੋਦੀ ਪੰਜਾਬ ਦੇ ਪੁਰਾਣੇ ਲੰਮੇ ਸਮੇਂ ਤੋਂ ਪੈਂਡਿੰਗ ਚੱਲੇ ਆ ਰਹੇ ਮਸਲਿਆਂ ਨੂੰ ਸੁਲਝਾ ਕੇ ਪੰਜਾਬ ਦੇ ਲੋਕਾਂ ਦੇ ਜਿਹੜੇ ਪੁਰਾਣੇ ਜ਼ਖਮ ਨੇ ਉਹਨਾਂ ਤੇ ਮਰਹਮ ਲਗਾ ਸਕਦੇ ਹਨ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਸ ਉਮੀਦ ਦੇ ਨਾਲ ਪੰਜਾਬ ਜਿਸ ਸਥਿਤੀ ਦੇ ਵਿੱਚੋਂ ਅੱਜ ਗੁਜ਼ਰ ਰਿਹਾ ਹੈ, ਉਸ ਸਥਿਤੀ ਦੇ ਵਿੱਚੋਂ ਜਲਦ ਹੀ ਕਿਸੇ ਨੀਤੀਗਤ ਤਰੀਕੇ ਦੇ ਨਾਲ ਉਸ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਹੋਣਗੀਆਂ। ਇਸ ਕਰਜ਼ੇ ਤੋਂ ਨਿਜਾਤ ਦਿਵਾਉਣ ਦੇ ਲਈ ਕੇਂਦਰ ਕੋਈ ਮਹੱਤਵਪੂਰਨ ਕਦਮ ਚੱਕੇਗਾ। ਪੁਰਾਣੇ ਪੈਂਡਿੰਗ ਮਸਲੇ ਹੱਲ ਕਰਕੇ ਪੰਜਾਬ ਨੂੰ ਕਿਸੇ ਸਥਿਰਤਾ ਦੇ ਵੱਲ ਤੋਰਿਆ ਜਾਵੇਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।